ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮੈਂ ਨਵੇਂ ਤਰੀਕੇ ਨਾਲ ਤੁਹਾਨੂੰ ਘੀਆ ਬਣਾਉਣ ਦਾ ਦੱਸਾਂਗੀ ਤਰੀਕਾ। ਹੋ ਸਕਦਾ ਕੁਝ ਬਣਾਉਂਦੇ ਵੀ ਹੋਣ, ਪਰ ਆਮ ਮੈਨੂੰ ਲੱਗਦਾ ਨਹੀਂ ਬਣਾਉਂਦੇ ਦੁੱਧ ਪਾ ਕੇ ਜਿਹੜਾ ਘੀਆ ਬਣਾਉਂਦੇ ਹਾਂ ਆਪਾਂ। ਤੇ ਇਹ ਦੇਖੋ, ਇਹ ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਆ, ਬੜਾ ਹੀ ਵਧੀਆ ਕਰੀਮੀ ਜਿਹਾ ਟੈਕਸਚਰ ਆਉਂਦਾ, ਬਹੁਤ ਅੱਛਾ ਬਣਦਾ। ਸਾਨੂੰ ਬਹੁਤੇ ਮਸਾਲਿਆਂ ਦੀ ਵੀ ਲੋੜ ਨਹੀਂ ਇਹਦੇ ਵਾਸਤੇ। ਇੱਕ ਆਪਾਂ ਨੇ ਆ ਘੀਆ ਬਰੀਕ ਬਰੀਕ ਕੱਟ ਲਿਆ ਤੇ ਇਹ ਮੈਂ ਦੋ ਹਰੀਆਂ ਮਿਰਚਾਂ ਕੱਟ ਲਈਆਂ ਤੇ ਦੋ ਪਿਆਜ਼ ਕੱਟ ਲਏ। ਤੇ ਇਹਦੇ ਵਾਸਤੇ ਆਪਾਂ ਨੂੰ ਇੱਕ ਜੀਰਾ, ਜੀਰੇ ਦੀ ਤੇ ਨਮਕ ਦੀ ਜ਼ਰੂਰਤ ਹੈ। ਫਿਰ ਉਹ ਉੱਤੋਂ ਆਪਾਂ ਸੁੱਕਾ ਧਨੀਆ ਪਾਵਾਂਗੇ। ਜੇ ਤੁਹਾਨੂੰ ਪਸੰਦ ਹੋਵੇ ਤਾਂ ਤੁਸੀਂ ਕਾਲੀ ਮਿਰਚ ਪਾ ਸਕਦੇ ਹੋ। ਵੈਸੇ ਮੈਨੂੰ ਤਾਂ ਆ ਲੱਗਦਾ ਗ੍ਰੀਨ ਤੇ ਵਾਈਟ ਦੁੱਧ ਦਾ ਕਲਰ ਦਾ ਵੀ ਬੜਾ ਪਿਆਰਾ ਲਾਈਟ ਗ੍ਰੀਨ ਜਿਹਾ ਕਲਰ ਆਉਂਦਾ ਤੇ ਬਹੁਤ ਅੱਛਾ ਬਣਦਾ। ਇਹ ਦੇਖੋ, ਸਭ ਤੋਂ ਪਹਿਲਾਂ ਆਪਾਂ ਘਿਓ ਪਾਵਾਂਗੇ। ਮੈਂ ਦੇਸੀ ਘਿਓ 'ਚ ਬਣਾ ਰਹੀ ਹਾਂ। ਇਹ ਦੇਖੋ ਜੀ, ਆਪਾਂ ਨੇ ਇਹ ਘਿਓ ਪਾ ਲਿਆ ਤੇ ਵਿੱਚ ਆਪਾਂ ਪਾ ਲਾਂਗੇ ਥੋੜਾ ਜਿਹਾ ਜੀਰਾ। ਘਿਓ ਥੋੜਾ ਜਿਹਾ ਪਿਘਲ ਜਾਏ ਤਾਂ ਫਿਰ ਆਪਾਂ ਇਹਦੇ 'ਚ ਜੀਰਾ ਪਾਵਾਂਗੇ। ਜੀਰਾ ਥੋੜਾ ਜਿਹਾ ਚਟਕ ਜਾਏਗਾ ਤਾਂ ਫਿਰ ਆਪਾਂ ਇਹਦੇ ਵਿੱਚ ਨਮਕ ਤਾਂ ਆਪਾਂ ਨੇ ਬਾਅਦ ਚ ਪਾਣਾ ਹੈ। ਦੇਖੋ, ਇਹ ਜੀਰਾ ਸਾਡਾ ਥੋੜਾ ਜਿਹਾ ਹੋ ਗਿਆ। ਦੇਖੋ ਜੀ, ਥੋੜਾ ਜਿਹਾ ਇਹਦਾ ਕਲਰ ਹੋ ਗਿਆ ਬਰਾਊਨ ਜਿਹਾ ਤੇ ਇਹਦੇ ਵਿੱਚ ਹੁਣ ਆਪਾਂ ਪਾ ਦਿਆਂਗੇ ਪਿਆਜ਼। ਗੈਸ ਆਪਾਂ ਨੇ ਫੁੱਲ ਤੇ ਰੱਖਣੀ ਹੈ, ਘੀਆ ਪਾਣੀ ਨਹੀਂ ਛੱਡਣਾ ਚਾਹੀਦਾ, ਕਿਉਂਕਿ ਆਪਾਂ ਇਹਨੂੰ ਥੋੜਾ ਜਿਹਾ ਰੋਸਟ ਕਰਾਂਗੇ ਘੀਏ ਨੂੰ ਤੇ ਪਿਆਜ਼। ਵਿੱਚ ਆਪਾਂ ਹਰੀਆਂ ਮਿਰਚਾਂ ਪਾ ਦਿਆਂਗੇ। ਸਬਜ਼ੀਆਂ ਬਹੁਤ ਅੱਛੀਆਂ ਬਣਦੀਆਂ ਵੱਖਰੇ ਵੱਖਰੇ, ਜ਼ਿਆਦਾ ਭੁੰਨ ਭੁਨਾਈ ਮੈਂ ਨਹੀਂ ਕਰਦੀ, ਸਿੰਪਲ ਤਰੀਕੇ ਨਾਲ ਹੀ ਬਣਾਉਂਦੀ ਹਾਂ, ਪਰ ਬਹੁਤ ਅੱਛਾ। ਇਹ ਹੁਣ ਸਾਰੀਆਂ ਦੋਨੋਂ ਚੀਜ਼ਾਂ ਹੀ ਇਕੱਠੀਆਂ ਹੀ ਥੋੜ੍ਹੀਆਂ ਜਿਹੀਆਂ, ਹਲਕਾ ਜਿਹਾ ਇਹਦਾ ਬਰਾਊਨ ਕਲਰ ਆ ਜਾਏਗਾ ਜਿਸ ਵੇਲੇ, ਆਪਾਂ ਇਹਨੂੰ ਉਦੋਂ ਤੱਕ ਭੁੰਨਾਂਗੇ, ਥੋੜਾ ਜਿਹਾ ਰੋਸਟ ਜਿਹਾ ਹੋ ਜਾਏਗਾ। ਤੇ ਇਹ ਦੇਖੋ, ਆਪਾਂ ਨੇ ਸਾਰਾ ਕੁਛ ਇਹਦੇ ਵਿੱਚ ਪਾ ਦਿੱਤਾ। ਨਮਕ ਵੀ ਅਜੇ ਨਹੀਂ ਪਾਵਾਂਗੇ, ਨਮਕ ਫਿਰ ਪਾਣੀ ਛੱਡ ਦਿੰਦਾ। ਇਹਨੂੰ ਤੇਜ਼ ਅੱਗ ਤੇ ਹੀ ਥੋੜਾ ਜਿਹਾ ਭੁੰਨਦੇ ਜਾਵਾਂਗੇ ਕਿ ਇਹ ਥੋੜਾ ਜਿਹਾ ਬਰਾਊਨਿਸ਼ ਜਿਹਾ ਹੋ ਜਾਏ।
ਤੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਇਹਨੂੰ ਹਿਲਾਉਂਦੇ ਰਹੋ। ਪੰਜ ਸੱਤ ਮਿੰਟ ਲੱਗਣਗੇ ਤੇ ਇਹ ਮੈਂ ਥੋੜ੍ਹਾ ਜਿਹਾ ਨਾ ਬਰਾਊਨ ਜਿਹਾ ਹੋ ਜਾਏ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਇਹ ਜੀ ਦੇਖੋ, ਸਾਡਾ ਕਲਰ ਚੇਂਜ ਹੋ ਗਿਆ, ਥੋੜ੍ਹਾ ਜਿਹਾ ਬਰਾਊਨ ਬਰਾਊਨ ਐਨ ਭੁੰਨਿਆ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਸੁੱਕਾ ਧਨੀਆ ਵੀ ਪਾ ਦਾਂਗੇ, ਫਲੇਵਰ ਅੱਛਾ ਆ ਜਾਂਦਾ। ਗ੍ਰੀਨ ਤਾਂ ਆਪਾਂ ਨੇ ਪਾਣਾ ਹੀ ਹੈ। ਇਹਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ ਤੇ ਨਮਕ ਟੇਸਟ ਮੁਤਾਬਕ ਤੇ ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ, ਬਿਲਕੁਲ ਹਲਕੀ ਜਿਹੀ। ਲਾਲ ਮਿਰਚ ਆਪਸ਼ਨਲ ਹੈ, ਵੈਸੇ ਤੁਸੀਂ ਪਾਣੀ ਚਾਹੋ ਤਾਂ ਪਾ ਸਕਦੇ ਹੋ, ਪਰ ਅਸੀਂ ਵੈਸੇ ਵੀ ਯੂਜ਼ ਘੱਟ ਕਰਦੇ ਹਾਂ, ਤਾਂ ਲਾਲ ਮੈਨੂੰ ਥੋੜ੍ਹਾ ਗ੍ਰੀਨ ਗ੍ਰੀਨਿਸ਼ ਜਿਹਾ ਕਲਰ ਅੱਛਾ ਲੱਗਦਾ ਤੇ ਟੇਸਟ ਤਾਂ ਵਧੀਆ ਇਹਦੇ ਨਾਲ ਹੋ ਹੀ ਜਾਂਦਾ। ਬਸ ਇਹਦੇ 'ਚ ਆਪਾਂ ਨੇ ਪਾਣੀ ਬਿਲਕੁਲ ਨਹੀਂ ਪਾਉਣਾ। ਬਸ ਇਹ ਥੋੜ੍ਹੀ ਜਿਹੀ ਹਲਦੀ ਭੁੰਨੀ ਗਈ ਤੇ ਇਹਨੂੰ ਬਿਲਕੁਲ ਸਿਮ ਅੱਗ ਤੇ ਰੱਖ ਦਿਆਂਗੇ ਬੰਦ ਕਰਕੇ। ਜਿੰਨਾ ਆਪਾਂ ਜਿੰਨੀ ਦੇਰ ਵੈਸੇ ਰੱਖਦੇ ਆ ਨਾ, ਵੀ ਥੋੜ੍ਹਾ ਜਿਹਾ ਗਲ ਜਾਵੇ ਚੰਗੀ ਤਰ੍ਹਾਂ। ਤੇ ਇਹਨੂੰ ਹੁਣ ਆਪਾਂ ਬਿਲਕੁਲ ਅੱਗ ਸਲੋ ਕਰ ਦਿੱਤੀ ਤੇ ਇਹਨੂੰ ਆਪਾਂ ਹੁਣ ਬੰਦ ਕਰ ਦਾਂਗੇ। ਮੈਂ ਹੁਣ ਦਸ ਮਿੰਟ ਬਾਅਦ ਮਿਲਦੀ ਹਾਂ। ਇਹਨੂੰ ਇਹ ਥੋੜ੍ਹਾ ਧਿਆਨ ਰੱਖਿਓ, ਬਿਲਕੁਲ ਸਲੋ ਅੱਗ ਤੇ ਰੱਖਣਾ, ਨੀਚੇ ਲੱਗ ਨਾ ਜਾਏ। ਫਿਰ ਆਪਾਂ ਮਿਲਦੇ ਹਾਂ। ਹਾਂਜੀ, ਦਸ ਮਿੰਟ ਹੋ ਗਏ ਤੇ ਆਪਾਂ ਹੁਣ ਇਹਨੂੰ ਗੈਸ ਬੰਦ ਕਰ ਦਿਆਂਗੇ ਤੇ ਉਤਨੀ ਦੇਰ ਤੱਕ ਬੰਦ ਹੀ ਰੱਖਦੇ ਹਾਂ ਕਿ ਸਟੀਮ ਖਤਮ ਹੋ ਜਾਏ। ਹਾਂਜੀ, ਇਹ ਸਟੀਮ ਖਤਮ ਹੋ ਗਈ ਤੇ ਹੁਣ ਆਪਾਂ ਇਸ ਨੂੰ ਖੋਲ ਲੈਂਦੇ ਹਾਂ ਕੁੱਕਰ ਨੂੰ। ਇਹ ਦੇਖੋ, ਸਾਡਾ ਘੀਆ ਵਧੀਆ ਹੋ ਗਿਆ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਮੈਸ਼ ਕਰ ਲਾਂਗੇ ਕੜਛੀ ਨਾਲ ਹੀ, ਇਸ ਤਰ੍ਹਾਂ ਨਾ ਥੋੜ੍ਹਾ ਜਿਹਾ ਮੈਸ਼ ਕਰ ਲਾਂਗੇ ਤੇ ਜਿਹੜਾ ਪਾਣੀ ਹੈ ਉਹ ਸੁਕਾ ਲਾਂਗੇ। ਪਾਣੀ ਵੈਸੇ ਬਹੁਤਾ ਹੈ ਨਹੀਂ, ਕਿਉਂਕਿ ਆਪਾਂ ਨੇ ਰੋਸਟ ਕੀਤਾ ਸੀ ਨਾ ਪਹਿਲਾਂ, ਤਾਂ ਸੁੱਕ ਗਿਆ। ਇਹ ਜਿਹੜਾ ਥੋੜ੍ਹਾ ਜਿਹਾ ਹੈਗਾ ਉਹ ਵੀ ਸੁਕਾ ਲੈਂਦੇ ਹਾਂ। ਇਹ ਦੇਖੋ ਜੀ, ਪਾਣੀ ਸੁੱਕ ਗਿਆ ਸਾਰਾ ਬਿਲਕੁਲ, ਬਸ ਘਿਓ ਹੀ ਥੋੜ੍ਹਾ ਜਿਹਾ ਦਿਸ ਰਿਹਾ। ਹੁਣ ਇਹਦੇ ਵਿੱਚ ਆਪਾਂ ਦੁੱਧ ਪਾ ਦਾਂਗੇ ਥੋੜ੍ਹਾ ਜਿਹਾ, ਜਿਵੇਂ ਥੋੜ੍ਹਾ ਜਿਹਾ ਹਲਕਾ ਰਸ ਮਿੱਸਾ ਜਿਹਾ ਹੋ ਜਾਵੇ। ਬਸ ਤੇ ਇੱਕ ਚਮਚ ਆਪਾਂ ਮਲਾਈ ਪਾ ਦਾਂਗੇ। ਦੇਖੋ, ਸ਼ਾਹੀ ਸਬਜ਼ੀ ਬਣਦੀ ਹੈ, ਸ਼ਾਹੀ ਘੀਆ। ਦੇਖੋ ਜੀ, ਸ਼ਕਲ ਵੀ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਔਰ ਇਹ ਖਾਣ ਵਿੱਚ ਬਹੁਤ ਸਵਾਦ ਹੁੰਦਾ। ਤੁਸੀਂ ਇੱਕ ਵਾਰੀ ਨਾ ਬਣਾ ਕੇ ਦੇਖਿਓ। ਵੈਸੇ ਵੀ ਜਿਹਦੇ ਵਿੱਚ ਮਲਾਈ ਪੈ ਜਾਏ, ਫਿਰ ਉਹ ਸਬਜ਼ੀ ਤਾਂ ਆਪਣੇ ਆਪ ਹੀ ਸਵਾਦ ਹੋ ਜਾਂਦੀ ਹੈ। ਦੇਖੋ, ਕਿੰਨਾ ਸੋਹਣਾ ਟੈਕਸਚਰ ਹੈ। ਤੇ ਇਹ ਆਪਾਂ ਥੋੜਾ ਜਿਹਾ ਇਹਦੇ ਚ ਪਾ ਦਿਆਂਗੇ ਧਨੀਆ। ਧਨੀਆ ਤਾਂ ਸਭ ਤੋਂ ਜ਼ਰੂਰੀ ਹੈ ਨਾ। ਜਿਹੜੇ ਦਿਨਾਂ 'ਚ ਧਨੀਆ ਥੋੜਾ ਔਖਾ ਮਿਲਦਾ, ਉਦੋਂ ਤਾਂ ਸਬਜ਼ੀਆਂ ਦਾ ਲੱਗਦਾ ਕੋਈ ਸਵਾਦ ਹੀ ਨਹੀਂ ਹੈਗਾ। ਠੀਕ ਹੈ ਜੀ, ਇਹ ਸਾਡਾ ਦੁੱਧ ਵਾਲਾ ਘੀਆ ਹੋ ਗਿਆ ਤਿਆਰ। ਦੇਖੋ, ਹੁਣ ਆਪਾਂ ਇਹਦੀ ਕਰਦੇ ਹਾਂ ਪਲੇਟਿੰਗ, ਇਹਨੂੰ ਟੋਂਗੇ 'ਚ ਪਾਉਂਦੇ ਹਾਂ। ਪਾ ਦਿੱਤਾ ਘੀਆ ਇਹਦੇ ਵਿੱਚ। ਤੇ ਦੇਖੋ, ਮੈਂ ਥੋੜਾ ਹੀ ਬਣਾਇਆ ਸੀ ਕਿਉਂਕਿ ਅੱਜ ਕੱਲ੍ਹ ਥੋੜਾ ਸੀਜ਼ਨ ਅਜੇ ਹੈ ਨਾ, ਗਰਮੀਆਂ ਤਾਂ ਬਹੁਤ ਵਧੀਆ ਘੀਆ ਮਿਲ ਜਾਂਦਾ। ਮੈਨੂੰ ਸੀ, ਮੈਂ ਕਿਹਾ ਪਤਾ ਨਹੀਂ ਕੈਸਾ ਮਿਲੇਗਾ। ਤੇ ਦੇਖੋ ਜੀ, ਇਹਨੂੰ ਤੁਸੀਂ ਫੁਲਕੇ ਨਾਲ, ਪਰੌਂਠੀ ਨਾਲ, ਜਿਹਦੇ ਨਾਲ ਮਰਜ਼ੀ, ਚਾਵਲ ਨਾਲ ਇੰਜੋਏ ਕਰੋ, ਜਿਹਦੇ ਨਾਲ ਮਰਜ਼ੀ ਖਾਓ। ਠੀਕ ਹੈ ਜੀ। ਤੇ ਜਿਹੜੇ ਨਵੇਂ ਮੇਰੇ ਚੈਨਲ ਤੇ, ਪਲੀਜ਼ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਮਿਲਦੇ ਹਾਂ ਨਵੇਂ ਵੀਡੀਓ ਵਿੱਚ।